ਨੀ ਮਨਪ੍ਰੀਤ, ਮਨਪ੍ਰੀਤ, ਨੀ ਮਨਪ੍ਰੀਤ। ਹਾਏ ਹਾਏ, ਇਹ ਕਿੱਥੇ ਉੱਡੀ ਓ? ਲੈ, ਕੁੰਡੇ ਵੀ ਵੱਜੇ ਆ, ਕਿੱਥੇ ਗਈ ਹੋਣੀ ਆ ਇਹ?
ਹਾਏ, ਕੌਣ ਆਇਆ? ਵਾਜਾਂ ਹੀ ਮਾਰਨ ਡੇ। ਆਵਾਜ਼ ਤੇ ਐਂ ਲੱਗਣ ਡਈ ਜਿੱਦਾਂ ਭੂਆ ਜੀ ਆਏ ਹੁੰਦੇ।
ਲੈ, ਨੀ ਤੂੰ ਕਿੱਥੇ ਉੱਡੀ? ਮੈਂ ਤਾਂ ਆਵਾਜ਼ਾਂ ਮਾਰਨ ਡਈ ਹਾਂ।
ਉੱਡਣਾ ਕਿੱਥੇ ਆ ਭੂਆ ਜੀ? ਆਹ ਲੈਣ ਗਈ ਹਾਂ ਧਨੀਆ ਮੇਥੀ, ਸਾਗ ਧਰਿਆ ਈ।
ਅੱਛਾ।
ਹਾਂਜੀ, ਆ ਜਾਓ।
ਵਧੀਆ।
ਆ ਜਾਓ, ਬਹਿ ਜਾਓ ਭੂਆ ਜੀ। ਹੋਰ ਸੁਣਾਓ, ਤੁਸੀਂ ਫਿਰ ਕਦੋਂ ਦੇ ਆਏ ਜੇ?
ਮੈਂ ਅੱਜ ਹੀ ਆਈ ਆ।
ਅੱਛਾ।
ਹਾਂ। ਦਵਿੰਦਰ, ਆਪਾਂ ਕਰ ਆਏ ਮੋਰਚਾ ਫਤਿਹ, ਕਰ ਆਏ ਵਿਆਹ ਪੱਕਾ।
ਸੱਚੀ?
ਖੁਸ਼ੀਆਂ।
ਭੈਣ ਜੀ, ਮੈਨੂੰ ਤੇ ਯਕੀਨ ਨਹੀਂ ਹੋਣ ਡਿਆ।
ਕਿਉਂ, ਯਕੀਨ ਕਿਉਂ ਨਹੀਂ ਹੋਣ ਡਿਆ?
ਵੇਖਿਓ ਕਿਤੇ ਅੱਗੇ ਵਾਲੀ ਗੱਲ ਹੀ ਨਾ ਹੋਏ।
ਨਹੀਂ ਹੁੰਦੀ।
ਅਸੀਂ ਤੇ ਵਿਆਹ ਦੀ ਤਰੀਕ ਵੀ ਪੱਕੀ ਕਰ ਆਏ ਆਂ।
ਚਲੋ ਸ਼ੁਕਰ ਹੈ, ਮੈਂ ਮੂੰਹ ਮਿੱਠਾ ਕਰਾਉਣੀ, ਇੱਥੇ ਬਹਵੋ।
ਵੀਰੋ ਦੀ ਬੋਲੀ ਵਿਆਹ ਆਏ ਆ। ਆਂਦੀ ਸੀ ਨਾ ਤੁਹਾਡਾ ਮੁੰਡਾ ਨੀ ਗਾ ਮੰਗਿਆ ਜਾਣਾ, ਮੰਗ ਕੇ ਦੱਸਿਓ। ਸਾਰੇ ਕੰਮ ਕਰ ਆਏ ਆ ਹੁਣ।
ਬਹੁਤ ਸੋਹਣਾ ਕੀਤਾ, ਤੁਹਾਨੂੰ ਵੀ ਬਹੁਤੀ ਵਧਾਈ ਹੋਏ। ਮੈਂ ਲੱਡੂ ਲੈ ਕੇ ਆਵਾਂ।
ਤੈਨੂੰ
ਤੁਹਾਡਾ ਮੂੰਹ ਮਿੱਠਾ ਕਰਾਵਾਂ, ਸ਼ੁਕਰ ਹੈ ਕਿਤੇ।
ਆਹੋ।
ਲੈ ਪੁੱਤਰਾ, ਕਰੋ ਵਿਆਹ ਦੀਆਂ ਤਿਆਰੀਆਂ। ਸਾਡੇ ਹੁੰਦਿਆਂ ਭਲਾ ਸਾਡਾ ਮੁੰਡਾ ਵਿਆਹੁਣੋਂ ਰਹਿ ਜਾਵੇ?
ਇਹ ਤੇ ਹੈ ਹੀ ਆ, ਤੁਹਾਡੇ ਹੁੰਦਿਆਂ ਮੈਨੂੰ ਫਿਕਰ ਕਿਹੜੀ ਗੱਲ ਦੀ ਹੈ?
ਲਓ ਭਾਜੀ, ਮੂੰਹ ਮਿੱਠਾ ਕਰੋ। ਤੇ ਨਾਲੇ ਦੱਸੋ, ਤਰੀਕ ਕਿੰਨੀ ਪੱਕੀ ਕਰ ਆਏ ਹੋ?
ਉਹੋ ਹੀ ਤਰੀਕ, ਉਹੋ ਹੀ ਦਿਨ, ਉਹੋ ਹੀ ਸਭ ਕੁਝ ਕਰਕੇ ਆਏ।
ਜਿਹੜਾ ਆਂਹਦੀ ਸੀ ਵੀ ਇਹ ਮੁੰਡਾ ਵੇਖ ਲੂੰਗੀ ਭਲਾ ਵਿਆਹੁੰਦੀ ਇਸੇ ਤਰੀਕ ਤੇ,
ਉਹੋ ਹੀ ਤਰੀਕ ਤੇ ਵਿਆਹਾਂਗੇ।
ਢੁਕੂਗਾ ਹੁਣ।
ਫੜੋ।
ਉਸੇ ਦਿਨ ਹੀ ਢੁਕੂਗਾ।
ਮੂੰਹ ਮਿੱਠਾ ਕਰੋ ਫਿਰ।
ਮੂੰਹ ਮਿੱਠਾ ਕਰਦੇ ਆ ਨਾ।
ਕਰੋ, ਕਰੋ।
ਫੜ।
ਫੜ ਵਿੱਕੀ ਤੂੰ ਵੀ। ਕੁਰਸੀ ਦੇ ਡਾਹ ਕੇ, ਮੰਜੀ ਲਿਆ ਉਰੇ ਤਾਏ ਆਪਣੇ ਨੂੰ।
ਉਹਦੇ ਦੌਰ ਭੌਰ ਘੁੰਮ ਗਏ ਉਹਦੇ।
ਹਾਂ।
ਵਿਆਹ ਦਾ ਸੁਣ ਕੇ ਹੀ।
ਤੇ ਹੋਰ ਭੈਣ ਜੀ, ਇਹ ਤੇ ਗੱਲ ਹੈ ਹੀ ਏ। ਤੁਹਾਨੂੰ ਪਤਾ ਵੀ ਵਿਆਹ ਦਾ ਫਿਰ ਚਾਅ ਹੀ ਕਿੰਨਾ ਹੁੰਦਾ ਏ। ਹੈਂ?
ਉਹੀ ਗੱਲ ਹੋਈ ਆ।
ਆ ਜਾਓ, ਇੱਥੇ ਬਹਿ ਜਾਓ ਪਾਪਾ ਜੀ।
ਲਿਆ ਪੁੱਤਰਾ, ਬਹੀਏ ਹੁਣ।
ਮੈਂ ਬੀਬੀ ਆਪਣੀ ਲਾਗੇ ਬਹਿ ਜਾਨਾ।
ਹੁਣ ਤੇ
ਹੁਣ ਤੇ ਬਹਿਣਾ ਹੀ ਆ, ਹੁਣ ਤੇ ਚਾਅ ਹੀ ਇੰਨੇ ਚੜ੍ਹ ਗਏ ਇਹਨੂੰ।
ਭੈਣ ਜੀ, ਇਹ ਮੁੰਡਾ ਵੀ ਤੇ ਤੁਹਾਡਾ ਹੀ ਹੈ ਨਾ, ਤੁਹਾਡੇ ਮੂੰਹ ਨੂੰ ਵਿਆਹਿਆ ਚੱਲਿਆ। ਤੇ ਹੁਣ ਜੋ ਵੀ ਕਰਨਾ ਨਾ, ਸਾਰੇ ਕਾਰ ਵਿਹਾਰ ਕੰਮ ਤੁਸੀਂ ਕਰਨੇ ਨੇ। ਜਿੱਦਾਂ ਤੁਸੀਂ ਆਖੋਗੇ ਨਾ, ਆਪਣੀ ਮਰਜ਼ੀ ਨਾਲ ਤੁਸੀਂ ਕਾਰ ਵਿਹਾਰ ਕਰੋ।
ਕੋਈ ਗੱਲ ਨਹੀਂ, ਜੇ ਮੁੰਡਾ ਸਾਡਾ ਵਾ ਨਾ, ਤੇ ਉਧਰ ਕੁੜੀ ਵੀ ਸਾਡੀ ਆਪਣੀ ਆ, ਮੇਰੀ ਭਤੀਈ ਆ, ਕੋਈ ਓਪਰੇ ਥਾਂ ਨੀ ਗਾ ਮੁੰਡਾ ਮੈਂ ਮੰਗਿਆ।
ਭੈਣ ਜੀ, ਪਹਿਲਾਂ ਤਾਂ ਮੈਂ ਤੁਹਾਡੇ ਭਰਾ ਭਰਜਾਈ ਦਾ ਧੰਨਵਾਦ ਕਰਨੀ ਆ ਵੀ ਜਿਨ੍ਹਾਂ ਨੇ ਤੁਹਾਨੂੰ ਮੋੜਿਆ ਨਹੀਂ ਤੇ ਪੈਰ ਦੇ ਉੱਤੇ ਉਹਨਾਂ ਉਸੇ ਸਾਏ ਤੇ ਉਹਨਾਂ ਵਿਆਹ ਦੇ ਦਿੱਤਾ ਏ। ਇੱਕ ਤੁਹਾਡਾ ਮੈਂ ਕਿੱਥੇ ਦੇਣ ਦਾਂਗੀ? ਨਹੀਂ ਤੇ ਇਹੋ ਜਿਹੇ ਟਾਈਮਾਂ ਤੇ ਰਿਸ਼ਤੇ ਸੁੱਟੇ ਜਿਹੜੇ ਨੇ ਨਾ, ਇਹ ਕਰਨੇ ਭੈਣ ਜੀ ਬਹੁਤ ਔਖੇ ਨੇ।
ਉਹ ਦਵਿੰਦਰ, ਸਾਨੂੰ ਵੀ ਬੜਾ ਮਾਣ ਸੀ ਆਪਣੇ ਸਾਲੇ ਸਾਲੇਹਾਰ ਤੇ। ਕੋਈ ਉਹਨਾਂ ਨਹੀਂ ਉਨੀ ਇੱਕੀ ਕੀਤੀ। ਉਹਨਾਂ ਆਖਿਆ ਵੀ ਜਿੱਦਾਂ ਭੈਣ ਭਾਈ ਆਂਹਦੇ ਆ, ਸਾਨੂੰ ਮਨਜ਼ੂਰ ਵਾ। ਜੇ ਇਹਨਾਂ ਨੂੰ ਮਨਜ਼ੂਰ ਆ ਤਾਂ ਸਾਨੂੰ ਵੀ ਮਨਜ਼ੂਰ ਆ।
ਅੱਜ ਤੱਕ ਉਹਨਾਂ ਸਾਡੀ ਕਦੀ ਕੋਈ ਗੱਲ ਨਹੀਂ ਗੀ ਮੋੜੀ। ਜੋ ਅਸੀਂ ਆਹਨੇ ਆ ਨਾ, ਉਹੋ ਹੀ ਉਹ ਕਰਦੇ ਆ। ਨਹੀਂ ਤੇ ਐਡੀ ਛੇਤੀ ਕੌਣ ਰਿਸ਼ਤਾ ਕਰਦਾ ਵਾ?
ਨਹੀਂ, ਕੋਈ ਵੀ ਨਹੀਂ ਕਰਦਾ ਭੈਣ ਜੀ, ਉਹ ਤਾਂ ਮੈਂ ਆਹਨੀ ਵੀ ਬੜੀ ਬਹਾਦਰੀ ਉਹਨਾਂ ਦੀ।
ਅਸੀਂ ਵਿਆਹ ਵੀ ਨਾਲ ਲੱਗਦਾ ਜਿਹੜਾ ਪੱਕਾ ਕਰ ਰਹੇ ਆ, ਏਦਾਂ ਕੋਈ ਕਰਦਾ ਵਾ?
ਨਹੀਂ, ਕੋਈ ਨਹੀਂ ਕਰਦਾ।
ਗਾਜਰਾਂ ਮੂਲੀਆਂ ਵੀ ਜਿਹੜੀਆਂ ਸੈਨਾ ਵੇਚ ਦੇਣੀਆਂ, ਰਿਸ਼ਤੇਦਾਰੀ ਦਾ ਕੰਮ ਵਾ।
ਬਵੋ ਹੁਣ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਵਾਂ।
ਚਾਹ ਨਾ ਬਣਾਓ, ਬਹਿ ਜਾ ਤੂੰ। ਮੈਨੂੰ ਇੱਕ ਕੰਮ ਹੋਰ ਬੜਾ ਜ਼ਰੂਰੀ ਆ।
ਆ ਵਿਆਹ ਨਾਲ ਹੋਰ ਕਿਹੜਾ ਕੰਮ ਜ਼ਰੂਰੀ ਹੈ ਤੁਹਾਨੂੰ?
ਇਹ ਹੁਣ ਨਾ ਮੈਂ ਨਾਲੇ ਬੀਰੋ ਵੱਲ ਜਾਣਾ ਵਾ, ਇੱਟ ਦਾ ਜਵਾਬ ਪੱਥਰ ਨਾਲ ਦੇਣਾ ਵਾ, ਨਾਲੇ ਮੈਂ ਉਹਨੂੰ ਡੱਬਾ ਦੇ ਕੇ ਆਉਣਾ ਵਾ। ਉਹਦਾ ਵੀ ਕਾਲਜਾ ਨਾਲੇ ਮੈਂ ਸਾੜ ਕੇ ਆਉਣੀ ਆ ਨਾ, ਨਾਲੇ ਮੈਂ ਉਹਨੂੰ ਦੱਸ ਕੇ ਆਉਣੀ ਵੀ ਵਾਹ ਕਿਹਦੇ ਨਾਲ ਪਿਆ ਉਹਦਾ।
ਉਹ ਬੀਬੀ, ਉਹਨੂੰ ਤਾਂ ਕੱਲਾ ਸੁਨੇਹਾ ਹੀ ਭੇਜ ਦੋ ਕਿ ਵਿੱਕੀ ਦਾ ਉਸੇ ਸਾਏ ਤੇ ਵਿਆਹ ਆ। ਉਹਨੂੰ ਤਾਂ ਉਦਾਂ ਜੀ ਨੂੰ ਕੁਛ ਹੋਣ ਡੈ ਪੈਣਾ ਉਹਦੇ ਨੂੰ। ਤੇ ਜੇ ਤੂੰ ਡੱਬਾ ਲੈ ਕੇ ਚਲ ਗਈ, ਇਹ ਨਾ ਹੋਵੇ ਕਿ ਲੱਡੂ ਉਹਦੀਆਂ ਰਗਾਂ 'ਚ ਹੀ ਰਹਿ ਜੇ।
ਇਹੋ ਤੇ ਮੈਂ ਫਸਾਉਣ ਜਾਣਾ ਉਹਦੀਆਂ ਰਗਾਂ ਦੇ ਵਿੱਚ, ਹੋਰ ਕੀ ਮੈਂ ਕਰਨ ਜਾਣਾ ਵਾ? ਵੇਖੀਂ ਉਹਦਾ ਮੂੰਹ ਨਾ ਅੱਡਿਆ ਰਹਿ ਜੂ ਤੇ ਉਹ ਕੀ ਯਾਦ ਕਰੂਗੀ।
ਠੀਕ ਆ ਬੀਬੀ, ਕਰ ਆ ਫਿਰ ਆਪਣੀਆਂ ਮਨ ਆਈਆਂ। ਉਦਾਂ ਇੱਕ ਗੱਲ ਮੰਨਣ ਵਾਲੀ ਆ ਬੀਬੀ, ਤੇਰੀ ਭਾਪੇ ਨਾਲ ਦੋਸਤੀ ਵੀ ਬੜੀ ਪੱਕੀ ਆ ਤੇ ਜਿਨ੍ਹਾਂ ਜਿਨ੍ਹਾਂ ਨਾਲ ਦੁਸ਼ਮਣੀ ਆ ਨਾ, ਉਹ ਵੀ ਬੜੀ ਸ਼ਿੱਦਤ ਨਾਲ ਨਿਭਾਉਣੀ ਤੂੰ।
ਮਰ ਜਾਣਾ ਨਾ ਹੋਏ ਤੇ ਕਿੱਡੀਆਂ ਇਹਨੂੰ ਗੱਲਾਂ ਆਉਂਦੀਆਂ ਵਾ। ਅੱਜ ਓਦਣ ਇਹਦਾ ਮੂੰਹ ਵੇਖਣਾ ਸੀ ਕਿ ਤਵ ਤੇਰਿਆ। ਜਾ ਨੀ ਲਿਆ ਤੂੰ ਪੈਸੇ, ਮੈਂ ਡੱਬਾ ਦੇ ਕੇ ਤੇ ਆਵਾਂ।
ਲਿਆਓ ਮੰਮੀ, ਮੈਂ ਲੈ ਆਉਣਾ ਡੱਬੇ।
ਅੱਜ ਵੇਖ ਇਹਨੂੰ ਗੱਲਾਂ ਕਿੰਨੀਆਂ ਆਉਂਦੀਆਂ ਵਾ।
ਅੱਜ ਤੇ ਹੱਸ ਹੱਸ ਗੱਲਾਂ
ਭੱਜੀ ਠੂਠੀ ਵਰਗਾ ਮੂੰਹ ਬਣਾ ਲਿਆ ਸੀ।
ਨੀ ਅੱਜ ਹੀ ਆਈ ਹਾਂ। ਭਾਬੀ ਨੂੰ ਤੈਨੂੰ ਪਤਾ ਸੱਟ ਲੱਗੀ ਆ, ਉਹਨੇ ਮੈਨੂੰ ਫੋਨ ਕੀਤਾ ਸੀ ਵੀ ਸਾਡੇ ਕੋਲ ਨਹੀਂ ਆਇਆ ਜਾਣਾ ਤੇ ਆ ਕੇ ਤੇ ਲੋਹੜੀ ਲੈ ਜਾ।
ਆਹੋ, ਸੱਟ ਤੇ ਲੱਗੀ ਆ। ਅੱਛਾ, ਤੇ ਹੁਣ ਫਿਰ ਰਾਤ ਰਹੋਗੇ ਤੁਸੀਂ?
ਨਾ ਨਾ, ਰਾਤ ਕਿੱਥੇ ਰਿਹਾ ਜਾਣਾ ਵਾ? ਮੇਰੇ ਘਰ ਵੀ ਪ੍ਰਾਹੁਣੇ ਆਉਣ ਡਏ ਆ, ਮੇਰੀ ਨਨਾਣ ਬਾਹਰੋਂ ਆਈ ਆ।
ਅੱਛਾ।
ਉਹਨੇ ਆਉਣਾ, ਰਾਤ ਰਹਿਣਾ ਵਾ ਮੇਰੇ ਕੋਲ।
ਅੱਛਾ, ਫਿਰ ਨਨਾਣ ਲੋਹੜੀ ਮਨਾਉਣ ਆਈ ਆ ਬਾਹਰੋਂ?
ਆਹੋ, ਲੋਹੜੀ ਵੀ ਮਨਾਉਣੀ ਆ ਤੇ ਕੁੜੀ ਦਾ ਨਾਲੇ ਉਹਨੇ ਵਿਆਹ ਦਿੱਤਾ ਵਾ। ਅੱਛਾ। ਵਿਆਹ ਕਰਨਾ ਉਹਨੇ ਕੁੜੀ ਦਾ ਇੱਥੇ।
ਨਿਆਣੇ ਵਿਆਹੁਣ ਵਾਲੇ ਆ ਉਹਦੇ?
ਆਹੋ, ਦੋ ਉਹਦੇ ਨਿਆਣੇ ਆ।
ਅੱਛਾ।
ਮੁੰਡਾ ਵੀ ਜਵਾਨ ਵਾ ਤੇ ਉਹਦੇ ਰਿਸ਼ਤਾ ਲੱਭਣ ਡਏ ਆ ਵੀ ਪੈਰ ਤੇ ਕੋਈ ਸਾਨੂੰ ਰਿਸ਼ਤਾ ਮਿਲੇ ਤੇ ਅਸੀਂ ਮੁੰਡੇ ਦਾ ਵੀ ਵਿਆਹ ਕਰ ਲਈਏ।
ਅੱਛਾ।
ਤੇ ਤੇਰੇ ਕੋਈ ਹੈਗੀ ਰਿਸ਼ਤੇਦਾਰਾਂ ਚ ਕੁੜੀ ਤੇ ਪਾ ਹਾਂ ਦੱਸ ਤੂੰ, ਤੂੰ ਵੀ ਕੋਈ ਪੁੰਨ ਖੱਟ ਲਾ।
ਲੈ, ਅੰਨ੍ਹਾ ਕੀ ਭਾਲੇ ਦੋ ਅੱਖਾਂ, ਮੇਰੀ ਤੇ ਭਤੀਜੀ ਹੈਗੀ ਆ, ਬੜੀ ਸੋਹਣੀ ਆ, ਪੜ੍ਹਦੀ ਆ, ਤੇ ਉਹਦਾ ਕਰਾ ਦਿੰਦੇ ਆ ਰਿਸ਼ਤਾ।
ਲੈ, ਤੇ ਫੇਰ ਕਰਾ ਦੇ ਕੇ, ਫੇਰ ਹੋਰ ਫੇਰ ਕੀ ਵੇਖਣਾ ਵਾ, ਕੁੜੀ ਸੋਹਣੀ ਜਵਾਨ ਆ ਨਾ?
ਹਾਂਜੀ।
ਤੇ ਕੋਈ ਨਹੀਂ, ਮੈਂ ਆਪਣੀ ਨਨਾਣ ਨਾਲ ਗੱਲਬਾਤ ਕਰ ਲੈਨੀ ਆ।
ਲੈ, ਗੱਲਬਾਤ ਕਾਹਦੀ ਕਰਨੀ ਆ? ਤੁਸੀਂ ਕੰਮ ਪੱਕਾ ਕਰੋ ਤੇ ਮੈਂ ਵੀ ਉਧਰੋਂ ਕਰਾਂ ਪੱਕਾ।
ਮੈਂ ਪੱਕਾ ਕਰ ਲੈਣਾ, ਤੂੰ ਉਧਰ ਪੁੱਛ ਗਿੱਛ ਕਰ ਲਾ।
ਕੋਈ ਗੱਲ ਨਹੀਂ, ਉਹਨਾਂ ਮੇਰੇ ਤੋਂ ਪੁੱਛੇ ਬਗੈਰ ਨਹੀਂ ਕਰਨਾ।
ਚੱਲ ਠੀਕ ਆ ਫੇਰ।
ਆਹੋ।
ਆਹ ਤੇ ਗੱਲ ਬਣ ਗਈ।
ਤੇ ਹੋਰ, ਚਲੋ ਏਦਾਂ ਹੀ ਆ, ਕੋਈ ਗੱਲ ਛੇੜੇ ਤੇ ਫੇਰ ਹੀ ਪਤਾ ਲੱਗਦਾ ਵਾ।
ਹੋਰ ਨਾਲ ਹੀ ਉਹਨਾਂ ਕੁੜੀ ਦੇ ਚਾਰ ਦਿਨ ਭਾਵੇਂ ਹਟ ਕੇ ਵਿਆਹ ਕਰ ਲੈਣ, ਉਹਨਾਂ ਮੁੰਡਾ ਵੀ ਵਿਆਹ ਕੇ ਹੀ ਜਾਣਾ ਵਾ।
ਚਲ ਵਧੀਆ ਵਾ, ਪਰਿਵਾਰ ਤੇ ਚੰਗਾ ਵਾ ਨਾ?
ਬਹੁਤ ਵਧੀਆ ਪਰਿਵਾਰ, ਪਰਿਵਾਰ ਦੀ ਨਾ ਤੂੰ ਫਿਕਰ ਕਰ।
ਇੱਧਰ ਵੀ ਬੜਾ ਵਧੀਆ ਪਰਿਵਾਰ ਈ ਓ।
ਕੋਈ ਨਹੀਂ, ਤੂੰ ਦੱਸ ਦੀਂ ਵੀ ਬਾਹਰੋਂ ਫੈਮਿਲੀ ਆਈ ਆ ਉਹ।
ਠੀਕ ਆ, ਦੱਸ
ਚੱਲ ਵਧੀਆ, ਆਹ ਤੇ ਗੱਲ ਬਣ ਗਈ ਓ।
ਕੋਈ ਗੱਲ ਨਹੀਂ, ਮੈਂ ਕਰੂੰਗੀ ਗੱਲ। ਤੇ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਵਾਂ।
ਕਮਾਲ ਹੀ ਹੋ ਗਈ ਓਦਾਂ ਡੈਡੀ ਜੀ ਤੁਹਾਡੇ ਵਾਲੀ। ਹੈਂ, ਘਰ ਗੋਡੇ ਗੋਡੇ ਕੰਮ ਚੜ੍ਹਿਆ ਵਾ, ਉਹ ਮਜ਼ੇ ਨਾਲ ਫੋਨ ਲਾ ਕੇ ਕੰਨ ਦੇ ਨਾਲ ਤੇ ਖਬਰਾਂ ਸੁਣਨ ਡਏ ਆ। ਹੈਂ, ਵਾਹ ਯਾਰ।
ਉਹ ਦੱਸ ਭਰਾ, ਕਿਹੜਾ ਕੰਮ ਕਰ ਲੈਂਦੇ ਆ, ਦੱਸ ਕੀ ਕਰਨਾ ਈ?
ਡੈਡੀ ਜੀ, ਅਜੇ ਵੀ ਮੈਂ ਤੁਹਾਨੂੰ ਦੱਸਣਾ ਵਾ ਕਿਹੜਾ ਕੰਮ ਕਰਨਾ ਵਾ? ਵਿਆਹ ਸਾਡੇ ਸਿਰ ਉੱਤੇ ਚੜ੍ਹ ਗਿਆ ਵਾ, ਮਿਸਤਰੀ ਸਾਡੇ ਘਰ ਲੱਗੇ ਆ, ਆਪਾਂ ਕੋਈ ਪੈਲਸ ਪੂਲਸ ਦਾ ਪਤਾ ਕਰੀਏ, ਕੋਈ ਭੱਜ ਦੌੜ ਕਰੀਏ।
ਚੱਲ ਕਰ ਲੈਂਦੇ ਆ, ਚੱਲੀਏ ਫਿਰ?
ਆਹੋ ਚੱਲੋਗੇ, ਹੋਰ ਕੀ ਆ, ਤੁਸੀਂ ਤੇ ਮਜ਼ੇ ਨਾਲ ਧੁੱਪ ਡਏ ਜੇ ਸੇਕਣ ਸਿਆਲ ਬਹਿ ਕੇ।
ਚੱਲ ਠੀਕ ਆ ਫਿਰ, ਕਰ ਤਿਆਰੀ, ਚੱਲਦੇ ਆ ਭਰਾਵਾ। ਇਹ ਵੀ ਤੇਰਾ ਉਲਾਂਭਾ ਲਾਹ ਦਿੰਦੇ ਆ, ਕੰਮ ਤੇ ਕਰਨਾ ਹੀ ਆ ਵੀ ਜਿਹੜਾ ਕਰਨਾ।
ਆਹੋ, ਉਠੋ।
ਕਿੱਥੇ ਤੁਰ ਪਏ ਜੇ ਦੋਵੇਂ ਜਾਣੇ?
ਕਿੱਥੇ ਤੁਰ ਪਏ? ਮੈਂ ਅੱਗੇ ਆਖਣ ਡਿਆ ਵੀ ਕਿੱਦਾਂ ਮਜ਼ੇ ਨਾਲ ਬੈਠੇ ਆ, ਧੁੱਪ ਸੇਕੀ ਜਾਣ ਡਏ ਆ, ਕੋਈ ਪੈਲਸ ਪੂਲਸ ਦਾ ਪਤਾ ਕਰੀਏ, ਤਰੀਕ ਆਪਣੀ ਉੱਤੇ ਆ ਗਈ ਆ।
ਉਹ ਤਾਂ ਗੱਲ ਠੀਕ ਆ, ਦੋਵੇਂ ਨਾ ਇੱਕੋ ਪਾਸੇ ਜਾਓ। ਇੱਕ ਜਣਾ ਡੱਬੇ ਦੇ ਕੇ ਆਓ ਰਿਸ਼ਤੇਦਾਰਾਂ ਨੂੰ ਤੇ ਇੱਕ ਜਣਾ ਪੈਲਸ 'ਚ ਜਾਓ।
ਡੱਬੇ ਦੇ ਕੇ ਆਓ। ਇੰਨਾ ਟਾਈਮ ਹੈਗਾ ਮੰਮੀ ਜੀ ਡੱਬੇ ਦੇਣ ਦਾ? ਰਿਸ਼ਤੇਦਾਰਾਂ ਨੂੰ ਫੋਨ ਦੇ ਉੱਤੇ ਦੱਸ ਦੋ, ਫੋਨ ਹੀ ਬਹੁਤ ਵਾ।
ਕਿਸੇ ਨੂੰ ਤੇ ਫੋਨ ਤੇ ਦੱਸੀਦਾ, ਕਈ ਹੁੰਦੇ ਵੀ ਜਿਨ੍ਹਾਂ ਨੂੰ ਕੋਲ ਜਾ ਕੇ ਕਹਿਣਾ ਪੈਂਦਾ। ਹੁਣ ਭੂਆ ਤੇਰੀ ਆ, ਉਹਨੂੰ ਤੇ ਜੇ ਫੋਨ ਤੇ ਕਹਿ ਤਾ ਤੇ ਉਹਨੇ ਤੇ ਭੁੜਕ ਡੰਡਿਓ ਪਾਰ ਹੋ ਜਾਣਾ ਵਾ। ਉਹਨੇ ਕਹਿਣਾ ਫੋਨਾਂ ਤੇ ਇਹੋ ਜਿਹੀਆਂ ਗੱਲਾਂ ਦੱਸੀਦੀਆਂ, ਉਹਦੇ ਕੋਲ ਤੇ ਡੱਬਾ ਲੈ ਕੇ ਜਾਓ।
ਫਿਰ ਇੱਕ ਕੰਮ ਕਰੋ, ਮੈਂ ਜਾਣਾ ਵਾਂ ਪੈਲਸ ਦਾ ਪਤਾ ਕਰਨ ਵਾਸਤੇ ਤੇ ਤੁਸੀਂ ਦੋਵੇਂ ਜਣੇ ਜਾਓ ਭੂਆ ਦੇ ਕੋਲ।
ਆਹੋ, ਚੱਲ ਇਹ ਵੀ ਏਦਾਂ ਹੀ ਕਰ ਲੈਨੇ।
ਆਹੋ।
ਇਹ ਵੀ ਗੱਲ ਠੀਕ ਆ।
ਹੋਰ ਉਹਨੇ ਤੇ ਜੇ ਗੱਲ ਦੀ ਗਲੈਣ ਬਣਾਉਣੀ ਹੋਈ, ਉਹਨੇ ਤਾਂ ਉਸੇ ਵੇਲੇ ਆਖ ਦੇਣਾ ਵਾ, ਤੂੰ ਕਿੱਧਰ ਆ ਗਿਆ ਮੂੰਹ ਚੁੱਕ ਕੇ?
ਉਹ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਗੁੱਸਾ ਕਰ ਲੈਂਦੀ ਆ, ਉਹਦੇ ਕੋਲ ਤੇ ਜਾਣਾ ਹੀ ਪੈਣਾ ਵਾ, ਡੱਬਾ ਲੈ ਕੇ ਜਾਂਦੇ ਆ ਉਹਦੇ ਕੋਲ।
ਪਿਓ ਤੇਰਾ ਨਹੀਂ ਆ ਸਕਦਾ? ਆਹੋ, ਏਦਾਂ ਹੀ ਕਰ ਲਈਏ।
ਚੱਲ ਫਿਰ।
ਹਾਂ।
ਮੈਂ ਤੇ ਤੂੰ ਚੱਲਦੇ ਆ ਉਹਦੇ ਵੱਲ।
ਚਲੋ।
ਏਦਾਂ ਕਰੋ, ਇੱਕ ਗੱਡੀ ਤੁਸੀਂ ਲੈ ਜਾਓ, ਦੂਜੀ ਗੱਡੀ ਮੈਂ ਲੈ ਜਾਨਾ।
ਚੱਲ ਏਦਾਂ ਕਰ ਲੈਂਦੇ। ਹੁਣ ਠੰਡ ਆ, ਮੋਟਰਸਾਈਕਲ ਤੇ ਤੇ ਗੱਲ ਨਹੀਂ ਬਣਨੀ।
ਆਹੋ, ਠੰਡ ਵਾ।
ਚਲੋ ਤੁਸੀਂ ਪਾ ਲਓ ਕੱਪੜੇ, ਤੁਸੀਂ ਏਦਾਂ ਥੋੜਾ ਜਾਣਾ, ਕਿ ਏਦਾਂ ਜਾਣਾ?
ਮੈਂ ਏਦਾਂ ਜਾਣਾ ਮੈਨੂੰ।
ਚੱਲ ਜੋ ਗਾਂਹ ਕੇ ਰੋਜ਼ ਭੂਆ ਕੋਲ ਹੀ ਗਏ ਜੇ। ਆਹ।
ਮੈਂ ਤਾਂ ਬਦਲ ਲੈਨੀ ਆ।
ਮਨਪ੍ਰੀਤ, ਹੁਣ ਪੱਕਾ ਵਾ ਨਾ, ਮੈਂ ਉਧਰ ਗੱਲ ਕਰ ਲੈਣੀ ਓ।
ਲੈ ਭੂਆ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ? ਸਮਝੋ ਪੱਥਰ ਤੇ ਲੀਕ ਵਾ, ਰਿਸ਼ਤਾ ਤੇ ਮੇਰੀ ਮੁੱਠ 'ਚ ਵਾ।
ਲੈ ਹਾਂ ਮਨਪ੍ਰੀਤ, ਆਪਣੇ ਕੋਲੋਂ ਹੀ ਪੱਥਰ ਤੇ ਲੀਕਾਂ ਮਾਰੀ ਜਾਨੀ ਆ, ਪਹਿਲਾਂ ਉਧਰ ਤੇ ਗੱਲ ਕਰ ਲਾ।
ਭੂਆ ਜੀ, ਸਮਝੋ ਗੱਲ ਤੇ ਮੈਂ ਕਰ ਲਈ, ਉਹਨਾਂ ਦੀ ਮੈਂ ਨਿੱਕੀ ਭੈਣ ਵਾਂ, ਇੰਨਾ ਕੁ ਤੇ ਮੇਰਾ ਦਬਕਾ ਚੱਲਦਾ ਹੀ ਆ ਉੱਥੇ।
ਚੱਲ ਠੀਕ ਆ, ਫਿਰ ਮੈਂ ਵੀ ਦਵਾਂ ਉਹਨਾਂ ਨੂੰ ਜਾ ਕੇ ਖੁਸ਼ਖਬਰੀ, ਤੇ ਆਹ ਉਂਗਲ ਦਾ ਨਾਪ ਦੇ ਦੀਂ, ਮੋਟੀ ਛਾਪ ਪਵਾਉਂਗੀ।
ਚੱਲ ਕੋਈ ਨਹੀਂ, ਜਿੱਦਾਂ ਤੁਸੀਂ ਆਖੋਗੇ ਉਦਾਂ ਹੀ ਕਰ ਲਾਂਗੇ।
ਚੱਲ ਠੀਕ ਆ, ਮੈਂ ਹੁਣ ਫਿਰ ਚੱਲਦੀ ਆ, ਚੰਗਾ।
ਤੁਸੀਂ ਤੇ ਖੁਸ਼ ਹੀ ਬੜੇ ਹੋ ਗਏ ਜੇ।
ਲੈ ਤੇ ਖੁਸ਼ ਹੋਣਾ ਨਹੀਂ, ਮੈਨੂੰ ਰਿਸ਼ਤੇ ਦੀ ਹਾਂ ਹੋ ਗਈ ਆ ਤੇ।
ਚਲੋ ਚਲੋ, ਜਾ ਕੇ ਦਓ ਖੁਸ਼ਖਬਰੀ, ਹੈਂ।
ਚੱਲ ਠੀਕ ਆ।
ਚੰਗਾ। ਚੱਲ, ਵੀਰ ਭਾਬੀ ਨੂੰ ਦੱਸਿਆ ਨਾ, ਉਹਨਾਂ ਨੇ ਤੇ ਬਾਗੋ ਬਾਗ ਹੀ ਹੋ ਜਾਣਾ।
ਮੈਨੂੰ ਲੱਗਦਾ ਮੰਮੀ ਡੈਡੀ ਦੀ ਤਿਆਰੀ ਹੋ ਗਈ ਉਹ ਕਿਸੇ ਪਾਸੇ ਨੂੰ।
ਤਿਆਰ ਤੇ ਆ, ਹੁਣ ਕੀ ਪਤਾ ਕਿੱਥੇ ਚੱਲੇ ਆ, ਪੁੱਛਾਂ ਮੈਂ?
ਕੋਈ ਨਹੀਂ, ਆਪੇ ਦੱਸ ਦਿੰਦੇ ਆ। ਹੁਣ ਜਿੰਨੇ ਦਿਨ ਵਿਆਹ ਵਾ ਨਾ, ਓਨੇ ਦਿਨ ਇਦਾਂ ਹੀ ਪਤਾ ਨਹੀਂ ਲੱਗਿਆ ਕਰਨਾ ਕਿੰਨੇ ਕਿੱਧਰ ਨੂੰ ਜਾਣਾ ਛੇਤੀ ਛੇਤੀ। ਮੈਂ ਤਾਈਓ ਕਹਿੰਨੀ ਆ ਟਾਈਮ ਨਾਲ ਸਬਜ਼ੀ ਪਾਣੀ ਬਣਾ ਲਿਆ ਕਰੀਏ, ਅੱਜ ਆਪਣੀ ਸਬਜ਼ੀ ਲੇਟ ਹੀ ਓ।
ਭਾਬੀ ਜੀ, ਇੱਕ ਗੱਲ ਕਵਾਂ?
ਹਾਂ।
ਚਲੋ ਭੂਆ ਨੂੰ ਮੈਂ ਹਾਂ ਤੇ ਕਰ ਦਿੱਤੀ ਆ, ਪਰ ਓਦਾਂ ਰੀਝਾਂ ਚਾਅ ਤੇ ਸਾਰੇ ਮਾਰੇ ਜਾਣੇ ਵਿਆਹ ਦੇ।
ਕਿਉਂ, ਕਿਹੜੀ ਗੱਲੋਂ?
ਹੋਰ ਕੀ ਆ, ਹੁਣ ਛੇਤੀ ਛੇਤੀ ਦੇ ਵਿੱਚ ਕੋਈ ਮਜ਼ਾ ਥੋੜਾ ਆਉਣਾ ਵਿਆਹ ਵੇਖਣ ਦਾ ਨਾ ਵਿਆਹ ਕਰਾਉਣ ਦਾ।
ਸਾਰਾ ਕੁਛ ਕਰਾਂਗੇ, ਛੇਤੀ ਛੇਤੀ ਕਾਹਦੀ ਆ? ਗਾਉਣ ਬਿਠਾਵਾਂਗੇ, ਤੇਲ ਚੜਾਵਾਂਗੇ, ਪੈਲਸ ਲੱਭਣ ਲੱਗੇ ਆ, ਇਹੋ ਕੁਛ ਹੀ ਹੁੰਦਾ ਵਾ।
ਪਰ ਨਹੀਂ, ਉਹ ਗੱਲ ਤੇ ਨਹੀਂ ਬਣਦੀ ਹੈਗੀ।
ਸੂਟ ਬੂਟ ਸੂਟ ਬੂਟ ਵੀ ਸਾਰੇ ਆਪਾਂ ਸਵਾ ਦੇਣੇ ਆ ਤੇਰੇ, ਜਿੱਦਾਂ ਦੇ ਤੂੰ ਕਹੇਂਗੀ ਉਦਾਂ ਦੇ ਬਣਾ।
ਇੰਨੀ ਛੇਤੀ ਹੋ ਜਾਣਗੇ ਸਾਰੇ ਕੰਮ?
ਤੇ ਲੈ, ਪੈਸਾ ਹੋਣਾ ਚਾਹੀਦਾ ਕੋਲ, ਕੰਮ ਤੇ ਭਾਵੇਂ 2 ਦਿਨ ਚ ਵਿਆਹ ਕਰ ਲੋ।
ਯਾਰ ਬਟੂਆ ਕਿੱਥੇ ਲੁਕਾ ਕੇ ਰੱਖ ਦਿੰਦੇ ਜੇ? ਮਸਾਂ ਲੱਭਦੀ ਆ ਚੀਜ਼, ਕਿਤੇ ਹੱਥਾਂ ਦੇ ਵਿੱਚ ਰੱਖ ਦਿਆ ਕਰੋ।
ਸਾਹਮਣੇ ਹੀ ਰੱਖੀਦਾ ਵਾ, ਤੁਹਾਡੇ ਵੇਖਣ 'ਚ ਹੀ ਫਰਕ ਹੁੰਦਾ ਵਾ ਚੀਜ਼ ਵੀ ਕਿੱਥੇ ਪਈ ਆ।
ਆਹੋ, ਤੂੰ ਤੇ ਬਸ ਮੇਰੇ 'ਚ ਹੀ ਕਸੂਰ ਕੱਢਿਆ ਕਰ। ਓ ਪ੍ਰੀਤ, ਪੈਲਸ ਵੇਖਣ ਚੱਲਿਆ ਵਾਂ ਮੈਂ, ਤੇ ਮੈਨੂੰ ਇਹ ਦੱਸ ਵੀ ਕਿੱਦਾਂ ਦਾ ਪੈਲਸ ਵੇਖ ਕੇ ਆਵਾਂ?
ਕਿੱਦਾਂ ਦੇ ਦਾ ਕੀ ਮਤਲਬ ਹੋਇਆ? ਵਧੀਆ ਪੈਲਸ ਵੇਖ ਕੇ ਆਇਓ ਕਿ।
ਵਧੀਆ ਟੌਰੀ ਜਿਹਾ ਚਾਹੀਦਾ।
ਆਹੋ, ਇਹ ਨਾ ਹੋਵੇ ਹੁਣ ਕਿ ਤੁਸੀਂ ਮੇਰਾ ਵਿਆਹ ਵੀ ਛੇਤੀ ਕਰਨ ਡੇ ਜੇ ਤੇ ਪੈਲਸ ਵੀ ਕੋਈ ਮਾੜਾ ਚੰਗਾ ਵੇਖ ਲਓ।
ਮੈਂ ਛੇਤੀ ਕਰਨ ਡਿਆ ਵਿਆਹ? ਇਹ ਤੇ ਭੂਆ ਨੇ ਆਣ ਕੇ ਪਾਤਾ ਸੀ ਚੱਕਰ ਜੋ ਵੀ ਪਾਉਣਾ ਸੀ। ਆਪ ਹੀ ਤੂੰ ਹਾਂ ਕੀਤੀ ਆ, ਹੁਣ ਮੇਰੇ ਤੇ ਗੱਲ ਸੁੱਟੀ ਜਾ ਹੈਂ।
ਮੈਂ ਨਹੀਂ ਤੁਹਾਡੇ ਤੇ ਨਹੀਂ ਗੱਲ ਸੁੱਟਣ ਡਈ, ਓਦਾਂ ਮੈਂ ਗੱਲ ਹੀ ਕਰਨ ਡਈ ਆ।
ਚੱਲ ਠੀਕ ਆ ਸੰਦੀਪ, ਏਦਾਂ ਕਰ, ਚੱਲ ਆਪਾਂ ਦੋਵੇਂ ਜਣੇ ਚੱਲਦੇ ਆ ਤੇ ਜਾ ਕੇ ਪਤਾ ਕਰਕੇ ਆਈਏ।
ਮੈਂ ਕੀ ਕਰਨ ਜਾਣਾ ਵਾ? ਪੈਲਸ ਵੇਖਣਾ ਤੁਸੀਂ, ਮੈਂ ਕਿਹੜਾ ਉੱਥੇ ਪੈਲਸ ਦੇ ਉੱਥੇ ਹਾਰ ਸ਼ਿੰਗਾਰ ਵੇਖਣਾ ਕੋਈ, ਹਨਾ? ਗੱਲਬਾਤ ਤੁਸੀਂ ਕਰਕੇ ਆਉਣੀ, ਬੰਦਿਆਂ ਨਾਲ ਬੰਦਿਆਂ ਨੇ ਗੱਲਾਂ ਕਰਨੀਆਂ ਹੁੰਦੀਆਂ, ਮੈਂ ਨਾਲ ਐਵੇਂ ਤੁਰੀ ਫਿਰਾਂ।
ਮੁੜ ਕੇ ਸਭ ਤੋਂ ਵੱਧ ਗੱਲ ਤੂੰ ਹੀ ਚੁੱਕਣੀ ਹੁੰਦੀ ਆ।
ਉਹ ਮੈਂ ਕਾਹਤੋਂ ਚੁੱਕਣੀ ਆ ਗੱਲ, ਤੁਸੀਂ ਨਿਆਣੇ ਥੋੜੀ ਆ।
ਨਹੀਂ ਭਾਬੀ, ਮੈਂ ਵੀ ਕਹਿਣ ਡਈ ਚੱਲ ਹੀ ਜਾਓ।
ਉਹ ਨਹੀਂ ਨਹੀਂ ਪ੍ਰੀਤੀ, ਇੱਥੇ ਮਗਰੋਂ ਕੋਈ ਭੈਣ ਭਰਾ ਹੀ ਆ ਜਾਂਦਾ ਸੋ, ਇੱਥੇ ਨਿੱਕੇ ਨਿੱਕੇ ਕੰਮ ਕਰਨ ਵਾਲੇ ਪਏ ਆ, ਐਵੇਂ ਤੁਰੇ ਫਿਰਨਾ ਨਾਲ ਨਾਲ।
ਰਹਿਣ ਦੇ ਰਹਿਣ ਦੇ, ਉਦਾਂ ਵੀ ਇਹ ਮੇਰੇ ਨਾਲ ਕਿਤੇ ਜਾ ਕੇ ਖੁਸ਼ ਨਹੀਂ ਹੈਗੀ, ਚੱਲ ਜਾਨਾ ਮੈਂ ਇਕੱਲਾ ਹੀ।
ਮੰਮੀ ਜੀ ਦੀ ਤੇ ਤਿਆਰੀ ਹੋ ਵੀ ਗਈ ਆ ਤੇ।
ਆਹੋ ਤੇ ਹੋਰ, ਮੈਂ ਛੇਤੀ ਜਾਵਾਂਗੇ ਤੇ ਛੇਤੀ ਆਵਾਂਗੇ ਨਾ।
ਚੱਲੇ ਕਿੱਥੇ ਜੇ?
ਤੇ ਛੋਟੀ ਭੂਆ ਵੱਲ ਚੱਲੀ ਆ ਡੱਬਾ ਲੈ ਕੇ, ਮੈਂ ਵਿਆਹ ਦੱਸ ਆਈਏ ਉਹਨੂੰ ਵੀ।
ਅੱਛਾ ਅੱਛਾ, ਹਾਂ ਠੀਕ ਆ, ਤੁਹਾਨੂੰ ਜਾਣਾ ਪੈਣਾ ਉੱਧਰ।
ਹੋਰ।
ਹੂੰ।
ਹੋਰਾਂ ਨੂੰ ਤੇ ਫੋਨ ਤੇ ਦੱਸ ਦਾਂਗੇ ਤੇ ਉਹਨੂੰ ਤੇ ਫਿਰ ਹੁਣ ਜਾ ਕੇ ਦੱਸਣਾ ਪੈਣਾ ਵਾ। ਤੇ ਜੇ ਥੋੜੇ ਦਿਨ ਰਹਿ ਗਏ ਤੇ ਸਗੋਂ ਹੀ ਉਹਨੇ ਕਹਿਣਾ ਵਾ ਵੀ ਛਾਪਿਆਂ ਤੇ ਧੂਣ ਆਏ ਆ, ਤੈਨੂੰ ਪਤਾ ਤਾਂ ਹੈ ਉਹਦਾ।
ਹੂੰ।
ਤੇ ਨਾਲੇ ਭਾਜੀ ਬਣਵਾ ਲਿਓ, ਹਲਵਾਈ ਨੇ ਆਉਣਾ ਜੇ।
ਤੇ ਤੁਸੀਂ ਉਦੋਂ ਨੂੰ ਮੁੜ ਕੇ ਆ ਹੀ ਜਾਣਾ ਵਾ।
ਆ ਤੇ ਜਾਣਾ, ਜੇ ਮੇਰੇ ਮਗਰੋਂ ਆ ਗਿਆ ਤੇ ਸੌਦਾ ਤੇ ਦੱਸ ਦੋਗੇ ਨਾ ਵੀ ਆਹ ਸੌਦਾ ਪਿਆ ਤੇ ਆਹ ਲੈ ਲਓ।
ਠੀਕ ਆ, ਕੋਈ ਨਹੀਂ, ਜੋ ਜੋ ਮੰਗੇਗਾ ਆਪਾਂ ਉਹਨੂੰ ਫੜਾਈ ਜਾਵਾਂਗੇ ਸੌਦਾ।
ਉਹਨੂੰ ਫੜਾਈ ਜਾਇਓ ਤੇ ਨਾਲੇ ਉਹ ਜਿਹੜਾ ਅੱਡਾ ਲਾਉਣਾ ਨਾ ਤੇ ਉਹ ਬਰਾਂਡੇ 'ਚ ਲਾ ਲਿਓ।
ਹੂੰ। ਠੀਕ ਆ।
ਹੈਂ, ਇੱਕ ਪਾਸੇ ਇੱਕ ਸਾਈਡ ਤੇ ਲਾ ਲਿਓ ਤੇ ਚੱਲ ਉੱਥੇ ਬੈਠਾ ਰਹੂਗਾ ਵਿਆਹ ਦੇ ਵਿੱਚ ਵੀ।
ਚਲੋ ਠੀਕ ਆ, ਤੁਸੀਂ ਜਾਓ ਫਿਰ।
ਹਾਂ।
ਮੰਮੀ, ਛੇਤੀ ਆ ਜਿਓ।
ਆਏ ਹਾਏ ਨੀ ਭੈਣਾ, ਤੇਰੀ ਆਦਤ ਹੀ ਹੋ ਗਈ ਵੀ ਮਗਰੋਂ ਆਵਾਜ਼ ਮਾਰਨੀ ਮਾਰਨੀ ਹੈ। ਸਗਨਾਂ ਦੇ ਕੰਮ 'ਚ ਚੱਲੀ ਆ ਪਹਿਲੇ ਦਿਨ ਹੀ ਤੇ ਤੂੰ ਬਸ ਮਗਰੋਂ ਮੰਮੀ ਛੇਤੀ ਆ ਜਾਇਓ। ਮੈਂ ਹੋਰ ਪਰਾਂ ਤਾਂ ਨਹੀਂ ਚੱਲ ਚੱਲੀ ਹੈਗੀ, ਮਗਰੋਂ ਨਹੀਂ ਆਵਾਜ਼ ਮਾਰੀ ਦੀ।
ਜਿੰਨੇ ਕੰਮ ਸਿਰ ਤੇ ਚੜ੍ਹੇ ਆ ਨਾ ਤੇ ਜਿੰਨਾ ਪ੍ਰੈਸ਼ਰ ਵਾ ਸਾਰਿਆਂ ਨੂੰ ਕੰਮ ਦਾ, ਤਾਂ ਕਰਕੇ ਸਾਰਿਆਂ ਨੇ ਇਦਾਂ ਹੀ ਹੁਣ ਵਿਆਹ ਤੱਕ ਇੱਕ ਦੂਜੇ ਦੇ ਨਾਲ ਖਿਝਣਾ।
ਜ਼ਿੰਦਗੀ ਦੇ ਵਿੱਚ ਇੱਕੋ ਇੱਕ ਵਿਆਹ ਹੋਣਾ ਹੁੰਦਾ, ਉਹਦਾ ਕਿੰਨਾ ਚਾਅ ਹੁੰਦਾ। ਕੋਈ ਸੁਰ ਸਵਾਦ ਤੇ ਨਹੀਂ ਨਾ, ਉੱਦਾਂ ਹੀ ਮਿਸਤਰੀਆਂ ਦਾ ਵਿੱਚੇ ਹੀ ਖਲਾਰਾ, ਵਿੱਚੇ ਹੀ ਵਿਆਹ। ਕਮ ਸੇ ਕਮ ਮਿਸਤਰੀਆਂ ਦਾ ਖਲਾਰਾ ਹਟ ਜਾਂਦਾ ਤੇ ਫਿਰ ਵਿਆਹ ਹੋ ਜਾਂਦਾ। ਭੂਆ ਨੇ ਵੀ ਜ਼ਿਆਦਾ ਹੀ ਕਾਹਲੀ ਪਾ ਤੀ ਆ।
ਕੋਈ ਨਹੀਂ, ਟੈਨਸ਼ਨ ਨਾ ਲੈ। ਤੇਰੇ ਭਰਾ ਨੇ ਕਹਿ ਤੇ ਆ ਦੋ ਤਿੰਨ ਬੰਦੇ ਦਿਹਾੜੀ ਤੇ ਆ ਕੇ ਤੇ ਉਹਨਾਂ ਨੇ ਸਾਫ਼ ਸਫਾਈ ਕਰ ਦੇਣੀ ਆ ਵਿਹੜੇ ਦੀ।
ਪਰ ਉਹ ਤੇ ਨਹੀਂ ਨਾ ਗੱਲ ਬਣਨੀ ਫਿਰ ਵੀ।
ਹੁਣ ਫੇਰ ਕੀ ਕਰੀਏ, ਹੁਣ ਫਸੀ ਇਦਾਂ ਦੇ ਸਿਚੁਏਸ਼ਨ 'ਚ ਗਏ ਆ ਆਪਾਂ।
ਉੱਦਾਂ ਕੀ ਸੀ ਜੇ ਅਗਲੇ ਸਾਲ ਵਿਆਹ ਹੋ ਜਾਂਦਾ, ਹੁਣ ਵਿੱਚੇ ਮਿਸਤਰੀਆਂ ਦਾ ਖਲਾਰਾ ਤੇ ਵਿੱਚੇ ਵਿਆਹ, ਕੋਈ ਮਜ਼ਾ ਤੇ ਨਹੀਂ ਨਾ ਹੈਗਾ। ਵਿਹੜੇ ਦਾ ਵੇਖੋ ਕੀ ਹਾਲ ਬਣਿਆ ਪਿਆ, ਗੋਡੇ ਗੋਡੇ ਮਿੱਟੀ ਦੇ ਢੇਰ ਚੜ੍ਹੇ ਆ।
ਗੱਲ ਤੇ ਤੇਰੀ ਸਹੀ ਆ, ਪਰ ਤੂੰ ਆਪਣਾ ਨਾ ਮੂਡ ਨਾ ਖਰਾਬ ਕਰ। ਵੇਖ, ਜਦੋਂ ਵੱਡੇ ਆ ਜਾਂਦੇ ਨਾ ਆਪਣੀਆਂ ਗੱਲਾਂ ਪੁਗਾਉਣ ਤੇ, ਫਿਰ ਉਹਨਾਂ ਨੂੰ ਆਸੇ ਪਾਸੇ ਦਾ ਕੁਛ ਨਹੀਂ ਨਜ਼ਰ ਆਉਂਦਾ। ਬਸ ਉਹ ਜਿੱਦਾਂ ਹੁਣ ਕਹਿ ਕੇ ਨਹੀਂ ਗਏ ਭੂਆ ਜੀ ਵੀ ਕਿਸੇ ਦੀ ਗੱਲ ਵਿਆਹੁਣੀ ਆ, ਇਸੇ ਪੋਹ ਦੇ ਵਿੱਚ ਹੀ ਤੇ ਉਹ ਵਿਆਹ ਕਰਨ ਡਏ ਇਸੇ ਤਰੀਕ ਤੇ। ਉਹਨਾਂ ਨੇ ਮੇਨ ਰੀਜ਼ਨ ਹੀ ਇਹੋ ਦੱਸਿਆ ਵਾ, ਨਹੀਂ ਤੇ ਕੀ ਸੀ, ਵਿਆਹ ਜਦੋਂ ਮਰਜ਼ੀ ਹੋ ਜਾਂਦਾ। ਹੁਣ ਜਦੋਂ ਆਪਸੀ ਇਦਾਂ ਦੇ ਪੇਚੇ ਪੈਂਦੇ ਆ ਨਾ, ਫਿਰ ਹੋਰ ਕੋਈ ਨਹੀਂ ਗੱਲ ਦਿਖਦੀ ਉਹਨਾਂ ਨੂੰ, ਉਹੀ ਗੱਲ ਦਿਖਦੀ ਆ ਜਿਹੜੀ ਮੇਨ ਉਹਨਾਂ ਨੇ ਇੱਕੋ ਗੱਲ ਤੇ ਅੜੇ ਹੁੰਦੇ ਆ। ਤੇ ਕੋਈ ਗੱਲ ਨਹੀਂ ਆ, ਬਾਕੀ ਤੂੰ ਟੈਨਸ਼ਨ ਨਾ ਲੈ। ਉਹ ਕਹਿ ਤੇ ਆ ਬੰਦੇ ਦਿਹਾੜੀ ਤੇ, ਉਹਨਾਂ ਨੇ ਕਰ ਦੇਣੀ ਆ ਸਫਾਈ, ਆ ਖਲਾਰਾ ਖਲੂਰਾ ਥੋੜ੍ਹਾ ਬਹੁਤਾ ਚੁੱਕ ਦੇਣਾ ਆ। ਤੇ ਬਾਕੀ ਹੁਣ ਤੈਨੂੰ ਪਤਾ ਤੇ ਹੈ ਹੀ ਆ, ਹੁਣ ਵਿਆਹ ਤੇ ਹੁਣ ਵਿੱਚ ਹੀ ਇਦਾਂ ਹੀ ਹੋਣਾ ਵਾ।
ਪਰ ਉਹ ਗੱਲ ਤੇ ਨਹੀਂ ਨਾ ਬਣਨੀ ਕਿ ਜਾਂ ਵਿਹੜੇ 'ਚ ਫਰਸ਼ ਪਿਆ ਹੋਣਾ ਸੀ, ਟਾਈਲਾਂ ਲੱਗੀਆਂ ਹੋਣੀਆਂ ਸੀ। ਹੁਣ ਬਸ ਇਹ ਆ ਨਾ ਮਾੜਾ ਮਾੜਾ।
ਸਾਨੂੰ ਕਿਹੜਾ ਚਿੱਤ ਖਿਆਲ ਸੀ ਕੋਈ ਵਿਆਹ ਦਾ, ਅਸੀਂ ਤੇ ਆਪਣੇ ਘਰ ਦਾ ਕੰਮ ਛੋਹ ਕੇ ਬੈਠੇ ਆ। ਹੁਣ ਵਿੱਚੇ ਜਦੋਂ ਉਹਨਾਂ ਨੇ ਆ ਕੇ ਆਪਣੀ ਗੱਲ ਰੱਖ ਦਿੱਤੀ, ਹੁਣ ਵੱਡਿਆਂ ਦਾ ਮਾਣ ਤਾਣ ਵੀ ਰੱਖਣਾ ਪੈਂਦਾ ਹੈ। ਤੈਨੂੰ ਮੈਂ ਹੁਣੇ ਕਹਿ ਕੇ ਹਟੀ ਆ ਕਿ ਖੁਸ਼ ਰਹਿ, ਤੂੰ ਫੇਰ ਉਦਾਂ ਦਾ ਮੂੰਹ ਬਣਾ ਲਿਆ ਆ।
ਉਹ ਭਾਬੀ, ਮੈਂ ਮੂੰਹ ਨਹੀਂ ਬਣਾਇਆ, ਮੇਰੇ ਮਨ 'ਚ ਨਾ ਇੱਕੋ ਗੱਲ ਆਈ ਜਾਂਦੀ ਆ, ਡੈਡੀ ਜੀ ਨੂੰ ਤੇ ਵੀਰ ਜੀ ਨੂੰ ਕਿੰਨੀ ਰੀਝ ਸੀ ਕਿ ਪ੍ਰੀਤੋ ਦਾ ਵਿਆਹ ਘਰੇ ਕਰਨਾ ਵਾ, ਇਸੇ ਕਰਕੇ ਤੇ ਏਡਾ ਵੱਡਾ ਵਿਹੜਾ ਰੱਖਿਆ ਵਾ, ਤੇ ਸਾਰੇ ਸੁਪਨਿਆਂ ਤੇ ਪਾਣੀ ਫੇਰਤਾ ਭੂਆ ਨੇ। ਹੁਣ ਵੇਖਿਓ, ਪੈਲਸ ਦਾ ਪਤਾ ਕਰਨ ਤੇ ਗਏ ਨਾ, ਲੱਖ 1.5 ਲੱਖ ਤੋਂ ਨਾ ਗੱਲ ਨਹੀਂ ਬਣਨੀ ਥੱਲੇ।
ਆਹੋ ਪ੍ਰੀਤੀ, ਫਿਰ ਇਹ ਤੇ ਗੱਲ ਹੈ ਹੀ ਆ, ਜਲਦਬਾਜ਼ੀ ਦੇ ਵਿੱਚ ਜਦੋਂ ਆਪਾਂ ਫੈਸਲੇ ਲੈਂਦੇ ਆ ਤੇ ਫਿਰ ਕਿਸੇ ਨਾ ਕਿਸੇ ਪਾਸਿਓਂ ਘਾਟਾ ਤੇ ਖਾਣਾ ਹੀ ਪੈਂਦਾ ਆ। ਹੁਣ ਉਹਨਾਂ ਨੇ ਕਾਹਲੀ ਇੰਨੀ ਪਾ ਛੱਡੀ ਆ। ਚੱਲ ਕੋਈ ਨਹੀਂ, ਹੁਣ ਏਦਾਂ ਨਾ ਕਰ, ਕੰਮ ਸਾਰੇ ਹੋਣੇ ਆ ਤੇ ਕਰਨੇ ਵੀ ਪੈਣੇ ਆ, ਪਰ ਖੁਸ਼-ਖੁਸ਼ ਹੋ ਕੇ ਕਰੀਏ, ਠੀਕ ਆ? ਚੱਲ ਉੱਠ, ਆ ਜਾ।
ਲੈ, ਇੱਧਰ ਤੇ ਵੀਰ ਭਾਬੀ ਆਏ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਬਹਿ ਜਾਓ।
ਬੈਠੇ।
ਲੈ, ਤੁਸੀਂ ਕਿਤੇ ਫੋਨ ਫਾਨ ਹੀ ਕਰ ਦਿੰਦੇ ਹੋ।
ਲੈ ਹੁਣ ਤੇਰੇ ਘਰ ਆਉਣ ਵਾਸਤੇ ਪਹਿਲਾਂ ਫੋਨ ਕਰਨਾ ਪਿਆ ਕਰੂ ਸਾਨੂੰ।
ਆ ਕੁਰਸੀ ਲੈ ਲਾ।
ਲੈ ਫੇਰ ਕੀ ਆ, ਫੋਨ ਲਾਇਆ ਹੋਵੇ ਤਾਂ ਪਤਾ ਹੁੰਦਾ ਵਾ ਵੀ ਭੈਣ ਭਰਾ ਨੇ ਆਉਣਾ, ਕਿਸੇ ਵੇਲੇ ਅਸੀਂ ਕਿਤੇ ਗਏ ਹੀ ਹੋਈਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਫੋਨ ਕਰਨਾ ਹੁੰਦਾ ਭੈਣਾਂ ਨੂੰ, ਫੋਨ ਲਾ ਜਦੋਂ ਜਾਣਾ ਹੋਵੇ ਭੈਣਾਂ ਕੋਲ।
ਚਲੋ ਵਧੀਆ ਗੱਲ।
ਮਨਪ੍ਰੀਤ ਘਰ ਵਧੀਆ ਬਣਾਤਾ, ਫਰਸ਼ ਫੁਰਸ਼ ਪੈ ਗਿਆ, ਵਧੀਆ ਹੋ ਗਿਆ।
ਹਾਂਜੀ
ਹਾਂ
ਹਾਂਜੀ ਹਾਂਜੀ
ਆਹ ਰੰਗ ਰੋਗਨ ਕਰ ਲਿਆ, ਨਾਲ ਕਲੀ ਕੁਲੀ ਫੇਰ ਲਈ ਨਾ,
ਹਾਂਜੀ।
ਨਹੀਂ ਬਹੁਤ ਸੋਹਣਾ ਲੱਗਣ ਡਿਆ ਪਿਆ ਹੁਣ।
ਸੋਹਣਾ ਲੱਗਣ ਡਿਆ ਪਿਆ।
ਇਹ ਦੀਵਾਲੀ ਕਰਕੇ ਕੀਤਾ ਸੀ ਉਦੋਂ। ਤੁਹਾਡੇ ਵੀ ਮਿਸਤਰੀਆਂ ਨੇ ਕਿਸੇ ਪਾਸੇ ਕੰਮ ਲਾਇਆ ਕਿ ਨਹੀਂ ਅਜੇ?
ਨਹੀਂ ਅਜੇ ਕਿੱਥੇ, ਅਜੇ ਲੱਗੇ ਆ, ਮਜੇ ਮਜੇ ਡੇ ਰਹਿੰਦੇ ਆ। ਕਿਹਾ ਡੇ ਰਹੋ ਜਿਹੜਾ ਡੇ ਰਹਿਣਾ ਤੁਸੀਂ।
ਚਲੋ
ਅਸੀਂ ਵੀ ਮਿਸਟਰ ਨੂੰ ਕਿਹਾ ਵੀ ਕੋਈ ਗੱਲ ਨਹੀਂ, ਜਿੰਨਾ ਤੁਹਾਡਾ ਜੀ ਕਰਦਾ ਜਿੰਨਾ ਚਿਰ ਲੱਗੇ ਰਹੋ।
ਆਹ ਇੱਕ ਵਾਰੀ ਵੜ ਜਾਣ, ਮੁੜ ਕੇ ਨਿਕਲਦੇ ਔਖੇ ਹੁੰਦੇ ਆ।
ਨਾਲੇ ਆਉਂਦੇ ਥੋੜ੍ਹੇ ਜਣੇ, ਚਾਰ ਪੰਜ ਜਣੇ ਆਉਂਦੇ ਨੇ, ਜਿੰਨਾ ਕੁ ਉਹਨਾਂ ਕੋਲ ਨਿਬੜਦਾ ਵਾ ਉਹਨਾਂ ਕੁ ਨਿਬੇੜ ਜਾਂਦੇ ਆ।
ਚੱਲ ਬਹਿ ਜਾਓ, ਮੈਂ ਪਾਣੀ ਲਿਆਵਾਂ।
ਨਹੀਂ ਨਹੀਂ, ਪਾਣੀ ਨਹੀਂ ਪੀਣਾ, ਬਹਿ ਜਾ।
ਤੇ ਚਾਹ ਹੀ ਬਣਾ ਲਿਆਉਣੀ।
ਕੋਈ ਨਹੀਂ, ਚਾਹ ਬਣ ਜਾਂਦੀ, ਬਹਿ ਜਾ ਤੂੰ। ਹੋਰ ਸੁਣਾ ਤੂੰ?
ਹੋਰ ਬਸ ਵਧੀਆ, ਠੀਕ ਠਾਕ। ਤੁਸੀਂ?
ਨਿਆਣੇ ਸਕੂਲ ਗਏ?
ਹਾਂਜੀ, ਸਕੂਲ ਗਏ ਜੇ।
ਹੁਣ ਛੁੱਟੀ ਹੋਣ ਦਾ ਟਾਈਮ ਹੋ ਗਿਆ।
ਹਾਂਜੀ, ਆ ਜਾਣਾ ਨਾ 3:30 ਵਜੇ ਘਰ ਉਹਨਾਂ ਨੇ।
ਠੀਕ ਆ।
ਹਾਂਜੀ, ਹੋਰ ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਵਧੀਆ ਵਧੀਆ, ਠੀਕ ਠਾਕ ਆ।
ਚਲੋ ਵਧੀਆ। ਡੱਬਾ ਆਇਆ ਜਾਪਦੀ ਕੋਈ ਖੁਸ਼ਖਬਰੀ ਆ।
ਆਹੋ ਭੈਣਾ, ਖੁਸ਼ਖਬਰੀ ਆ, ਫੜ ਤੂੰ ਡੱਬਾ।
ਤੁਹਾਡੇ ਕੋਲ ਤਾਂ ਖੁਸ਼ਖਬਰੀ ਆ, ਮੇਰੇ ਕੋਲ ਉਹ ਤੋਂ ਵੱਡੀ ਖੁਸ਼ਖਬਰੀ ਆ। ਪਹਿਲਾਂ ਮੇਰੀ ਸੁਣ ਲਓ ਖੁਸ਼ਖਬਰੀ। ਮੇਰੇ ਕੋਲ ਤੇ ਰਿਹਾ ਨਹੀਂ ਜਾਣ ਡਿਆ ਤੇ ਮੈਂ ਆਖਣ ਡਈ ਫੋਨ ਲਾਉਣੀ ਆ। ਫਿਰ ਮੈਂ ਕਿਹਾ ਫੋਨ ਕੀ ਲਾਉਣਾ, ਉੱਥੇ ਹੀ ਜਾਊਂਗੀ, ਰਾਜਾ ਸਕੂਲ ਆਉਂਦਾ ਤੇ ਅਸੀਂ ਆ ਜਾਣਾ ਸੀ ਉੱਥੇ।
ਚੱਲ ਵਧੀਆ ਕਿ ਤੇਰੇ ਕੋਲ ਵੀ ਖੁਸ਼ਖਬਰੀ ਆ, ਤੂੰ ਵੀ ਸੁਣਾ ਦੇ ਖੁਸ਼ਖਬਰੀ ਆਪਣੀ।
ਮੇਰੀ ਤੇ ਬੜੀ ਵੱਡੀ ਖੁਸ਼ਖਬਰੀ ਆ, ਤੁਸੀਂ ਖੁਸ਼ ਹੋ ਜਾਣਾ ਸੁਣ ਕੇ।
ਅਸੀਂ ਬਾਅਦ ਚ ਦੱਸ ਅਸੀਂ ਬਾਅਦ ਚ ਦੱਸ ਲਾਂਗੇ ਭੈਣਾ, ਤੂੰ ਪਹਿਲਾਂ ਦੱਸ ਲਾ।
ਚਲੋ ਪਹਿਲਾਂ ਤੁਸੀਂ ਦੱਸੋ ਵੀ ਕਾਹਦੀ ਖੁਸ਼ਖਬਰੀ ਆ।
ਉਹ ਨਹੀਂ ਮਨਪ੍ਰੀਤ, ਤੂੰ ਦੱਸ ਪਹਿਲਾਂ, ਤੈਨੂੰ ਚਾਅ ਜ਼ਿਆਦਾ ਵਾ।
ਤੇ ਸੁਣੋ ਫਿਰ, ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗੀ ਆ ਨਾ, ਇਹ ਗੱਲ ਸੁਣ ਕੇ ਨਾ ਤੇ ਤੁਹਾਡੀ ਭੌਂ ਨਾ ਅੱਡੀ ਨਹੀਂ ਲੱਗਣੀ।
ਨੀ ਭੈਣਾ, ਦੱਸੇਂਗੀ ਵੀ ਸਹੀ ਕਿ ਨਹੀਂ, ਤੂੰ ਬਾਤਾਂ ਹੀ ਪਾਈ ਜਾਣ ਡਈ ਆ।
ਲੈ ਸੁਣੋ ਫਿਰ ਹੁਣ। ਅੱਜ ਨਾ ਸਵੇਰੇ ਸਵੇਰੇ ਪ੍ਰਾਹੁਣੀ ਆ ਗਈ, ਉਹ ਸ਼ਰੀਕੇ ਚੋਂ ਇਹਨਾਂ ਦੀ ਭੂਆ ਲੱਗਦੀ ਆ, ਤੇ ਉਹਨੇ ਮੈਨੂੰ ਨਾ ਦੱਸ ਪਾ ਦਿੱਤੀ। ਉਹਦੀ ਆ ਨਨਾਣ ਬਾਹਰ, ਉਹ ਆਂਦੀ ਵੀ ਅਸੀਂ ਆਏ ਆ ਕੁੜੀ ਦਾ ਵਿਆਹ ਕਰਨ, ਤੇ ਉਹਨਾਂ ਨੇ ਨਾਲ ਹੀ ਮੁੰਡੇ ਦਾ ਕਰਨਾ ਵਾ। ਤੇ ਮੇਰਾ ਧਿਆਨ ਚਲ ਗਿਆ ਪ੍ਰੀਤ ਵੱਲ, ਤੇ ਮੈਂ ਦਵਾ ਦਵ ਪ੍ਰੀਤ ਦੀ ਦੱਸ ਪਾ ਦਿੱਤੀ। ਉਹਨਾਂ ਗੱਲ ਮੂੰਹੋਂ ਕੱਢੀ ਤੇ ਮੈਂ ਪੁੱਛ ਲਈ। ਹਾਏ ਵੀਰ, ਸੋਚੋ ਨਾ, ਰਿਸ਼ਤਾ ਬੜਾ ਵਧੀਆ ਜੇ। ਉੱਥੇ ਤੇ ਨਾ ਉਹਨਾਂ ਦਾ ਸਾਰਾ ਆਪਣਾ ਹੀ ਕਾਰੋਬਾਰ ਵਾ, ਆਹ ਬਾਗ ਬੂਗ ਜੇ ਉਹਨਾਂ ਦੇ। ਉੱਥੇ ਕਿਹੜਾ ਵੀ ਜਾ ਕੇ ਉਹਨਾਂ ਨੇ ਮਰੂ ਮਰੂ ਕਰਨਾ ਵੀ ਉੱਥੋਂ ਕੰਮ ਲੱਭ ਜੇ, ਉੱਥੇ ਲੱਭ ਜੇ, ਉਹਨਾਂ ਦਾ ਤੇ ਆਪਣਾ ਹੀ ਆ ਸਾਰਾ।
ਇਹ ਸੋਚਣ ਵਾਲੀ ਗੱਲ ਨਹੀਂ ਗੀ ਹੈਗੀ। ਨਾਲੇ ਮੈਂ ਤੇ ਨਿੱਕਿਆਂ ਨਿੱਕਿਆਂ ਨੂੰ ਜਾਣਦੀ ਆ। ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਰਿਸ਼ਤੇਦਾਰਾਂ 'ਚ ਰਿਸ਼ਤਾ ਵਾ, ਤੇ ਨਾਲੇ ਉਹ ਤੋਂ ਵੱਡੀ ਗੱਲ ਇਹ ਆ ਵੀ ਤਾਂ ਮੈਂ ਜੋ ਹੈਗੀ ਆ ਵਿੱਚ, ਅੱਖਾਂ ਮੀਟ ਕੇ ਰਿਸ਼ਤਾ ਕਰਨ ਵਾਲੀ ਗੱਲ ਵਾ। ਬਾਕੀ ਹੋਰ ਗੱਲਾਂ ਕਰਨ ਦੀ ਲੋੜ ਨਹੀਂ ਗੀ, ਮੈਂ ਉਹਨਾਂ ਨੂੰ ਨਾ ਪੱਕੀ ਹਾਂ ਕਰ ਦਿੱਤੀ ਆ।
ਮਨਪ੍ਰੀਤ, ਕਮ ਸੋ ਕਮ ਉਧਰ ਹਾਂ ਕਰਨ ਤੋਂ ਪਹਿਲਾਂ ਸਾਨੂੰ ਤੇ ਪੁੱਛ ਲੈਂਦੀ ਓ, ਪਹਿਲਾਂ ਹਾਂ ਕਰ ਦਿੱਤੀ ਤੂੰ।
ਲੈ ਭਾਬੀ, ਇਹ ਕਿੱਦਾਂ ਦੀ ਗੱਲ ਹੋਈ? ਵਧੀਆ ਰਿਸ਼ਤਾ ਸੀ ਤੇ ਮੈਂ ਹਾਂ ਕਰ ਦਿੱਤੀ। ਇਹ ਤੋਂ ਉੱਤੇ ਤੇ ਫਿਰ ਭਾਬੀ ਤੁਸੀਂ ਕੋਈ ਮੰਤਰੀ ਸੰਤਰੀ ਲੱਭੋਗੇ। ਕੀ ਗੱਲ, ਇਹ ਰਿਸ਼ਤਾ ਸੁਣ ਕੇ ਤੁਹਾਨੂੰ ਕੋਈ ਖੁਸ਼ੀ ਨਹੀਂ ਹੋਈ?
ਨਹੀਂ ਮਨਪ੍ਰੀਤ, ਇਹ ਨਹੀਂ ਗੱਲ ਵੀ ਸਾਨੂੰ ਖੁਸ਼ੀ ਨਹੀਂ ਹੋਈ। ਅਸੀਂ ਤੇ ਪ੍ਰੀਤ ਦਾ ਰਿਸ਼ਤਾ ਪੱਕਾ ਕਰ ਦਿੱਤਾ ਵਾ। ਅਸੀਂ ਤੇ ਤੈਨੂੰ ਵਿਆਹ ਦੱਸਣ ਆਏ ਆ।
ਹੈਂ, ਰਿਸ਼ਤਾ ਪੱਕਾ ਕਰ ਲਿਆ ਮੇਰੇ ਪੁੱਛੇ ਤੋਂ ਬਗੈਰ ਹੀ? ਤੇ ਜੇ ਤੁਸੀਂ ਰਿਸ਼ਤਾ ਪੱਕਾ ਕਰ ਲਿਆ ਸੀ ਤੇ ਫਿਰ ਇਹਦੀ ਕੀ ਲੋੜ ਸੀ? ਫਿਰ ਤੁਸੀਂ ਵਿਆਹ ਕਰਕੇ ਆਉਂਦੇ ਹੋ।
ਮਨਪ੍ਰੀਤ, ਹਾਂ ਨਹੀਂ ਗੱਲ ਹੈਗੀ, ਸਾਡੀ ਵੀ ਮਜਬੂਰੀ ਸੀ। ਉਹ ਤੇਰੀ ਵੱਡੀ ਭੈਣ ਆਈ ਸੀ ਰਿਸ਼ਤਾ ਲੈ ਕੇ।
ਆਹੋ, ਵੱਡੀ ਭੈਣ ਦੀਆਂ ਤਾਂ ਸਾਰੀਆਂ ਮੰਨਦੇ ਜੇ, ਓਦਾਂ ਤੁਸੀਂ ਮੈਨੂੰ ਬੜਾ ਕਹਿੰਦੇ ਜੇ ਮੈਂ ਸਾਡੀ ਭੈਣ, ਸਾਡੀ ਭੈਣ, ਮੰਨੀ ਤੇ ਨਹੀਂ ਨਾ ਇੱਕ ਵੀ, ਉਹ ਗੱਲ ਕਰ ਛੱਡੀ ਨਾ ਤੁਸੀਂ।
ਨੀ ਮਨਪ੍ਰੀਤ, ਗੁੱਸਾ ਨਾ ਕਰ, ਸਾਡੀ ਵੀ ਕੋਈ ਮਜਬੂਰੀ ਸੀਗੀ, ਸਾਡੀ ਸਾਰੀ ਗੱਲ ਤੇ ਸੁਣ।
ਆਹੋ, ਤੁਹਾਡੀਆਂ ਮਜਬੂਰੀਆਂ ਤੇ ਮੇਰੇ ਵਾਰੀ ਸਿਰ ਕੱਢ ਲੈਂਦੀਆਂ ਵਾ। ਮੈਂ ਮਾੜੀ ਜੂ ਆ, ਮੈਂ ਗਰੀਬ ਜੂ ਆ, ਮੇਰੀ ਇੱਜ਼ਤ ਦਾ ਨਹੀਂ ਕੋਈ ਵੀ ਸਵਾਲ ਹੈਗਾ ਤੁਹਾਨੂੰ।
ਨਹੀਂ ਨਹੀਂ ਮਨਪ੍ਰੀਤ, ਹਾਂ ਨਹੀਂ ਗੱਲ ਹੈਗੀ।
ਮੇਰੀ ਗੱਲ ਤੇ ਸੁਣ ਲੈ ਬਹਿ ਕੇ।
ਗੱਲ ਮੈਂ ਕਾਹਦੀ ਸੁਣਾਂ? ਮੈਂ ਤੇ ਉਹ ਸਾਡੀ ਰਿਸ਼ਤੇਦਾਰਨੀ ਆ ਜਿਹਨੂੰ ਮੈਂ ਹਾਂ ਕਰ ਬੈਠੀ ਆ, ਤੇ ਮੈਂ ਉੱਥੇ ਕੀ ਨੱਕ ਦੇਣਾ ਵਾ?
ਪਰ ਅਸੀਂ ਵੀ ਫਸੇ ਆ ਮਨਪ੍ਰੀਤ, ਤੂੰ ਸਮਝ ਇਸ ਗੱਲ ਨੂੰ।
ਤੇ ਮੇਰੀ ਵੀ ਉਹ ਵੀਰ ਕੁਛ ਲੱਗਦੀ ਸੀ, ਮੇਰੀ ਭਤੀ ਸੀ, ਮੈਂ ਕਿਤੇ ਐਵੇਂ ਥੋੜੀ ਕੰਨੋਂ ਫੜ ਕੇ ਕੱਢ ਦੇਣੀ ਸੀ।
ਤਾਂਹੀਓ ਤੇ ਤੈਨੂੰ ਆਖਿਆ ਕਿ ਸਾਨੂੰ ਮਾਸਾ ਪੁੱਛ ਤੇ ਲੈਂਦੀਆਂ ਤੇ ਫੇਰ ਹਾਂ ਕਰਦੀ ਓ। ਤੇਰੀ ਵੀ ਇੱਜ਼ਤ ਰਹਿ ਜਾਂਦੀ ਤੇ ਸਾਡੀ ਵੀ ਰਹਿ ਜਾਂਦੀ।
ਆਹੋ, ਉਹ ਤੇ ਹੈਗੀ ਆ ਨਾ ਵੱਡੇ ਘਰ ਦੀ, ਉਹਦੀ ਇੱਜ਼ਤ ਰਹਿਣੀ ਚਾਹੀਦੀ, ਮੇਰੀ ਤੇ ਕੋਈ ਗੱਲ ਨੀ ਗੀ।
ਦੱਸੋ ਇਹਨੂੰ ਸਾਰੀ ਗੱਲ।
ਭਾਬੀ, ਕੋਈ ਲੋੜ ਨਹੀਂ ਸਫਾਈਆਂ ਦੇਣ ਦੀ। ਆਹ ਵੇਖ, ਤੁਸੀਂ ਆਪਣੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ, ਤੇ ਲੋਏ ਲੋਏ ਆਪਣੇ ਨਾ ਘਰ ਜਾਓ, ਤੁਹਾਨੂੰ ਕੋਈ ਹੋਰ ਨਾ ਜਾਂਦਿਆਂ ਨੂੰ ਮਜਬੂਰੀ ਪੈ ਜੇ।
ਮਨਪ੍ਰੀਤ, ਗੁੱਸਾ ਨਾ ਕਰ, ਆ ਫੜ ਡੱਬਾ ਤੇ ਵਿਆਹ ਆਉਣਾ ਈ ਓ।
ਨਹੀਂ, ਮੈਨੂੰ ਨਹੀਂ ਕੋਈ ਵੀ ਲੋੜ ਹੈਗੀ ਵਿਆਹ ਆਉਣ ਦੀ, ਨਾ ਮੈਨੂੰ ਉਡੀਕਿਓ ਤੇ ਨਾ ਮੈਂ ਆਉਣਾ ਜੇ।
ਮਨਪ੍ਰੀਤ, ਸ਼ੈਤਾਨ ਹੋ ਗਈ ਆ ਤੂੰ?
ਆਹੋ, ਮੈਨੂੰ ਸ਼ਦੈਣ ਹੀ ਸਮਝੋ, ਹੈ ਹੀ ਮੈਂ ਸ਼ਦੈਣ ਵਾਂ।
ਚੱਲ ਨਾ ਏਦਾਂ ਕਰੋ, ਉਹ ਤਾਂ ਬਹੁਤਾ ਗੁੱਸਾ ਵਧੀ ਜਾਣਾ ਵਾ। ਏਦਾਂ ਕਰਾਂਗੇ, ਜਾ ਕੇ ਤੇ ਕਵਲ ਨੂੰ ਤੇ ਸੰਦੀਪ ਨੂੰ ਘੱਲਾਂਗੇ ਕੱਲ ਪਰਸੋਂ ਨੂੰ।
ਨਾ, ਕਿਸੇ ਨੂੰ ਲੋੜ ਨਹੀਂ ਕਿਸੇ ਨੂੰ ਘੱਲਣ ਦੀ, ਨਾ ਮੈਂ ਆਉਣਾ ਜੇ ਤੇ ਨਾ ਮੇਰੇ ਵੱਲ ਆਇਓ ਹੀ।
ਚੱਲ ਫਿਰ ਕੀ ਕਰਨਾ ਈ।
ਵੇਖਾਂ, ਮੈਨੂੰ ਤੇ ਇਹਨਾਂ ਨੇ ਸਮਝਿਆ ਹੀ ਕੱਖ ਨਹੀਂ। ਹੁਣ ਮਸਾਂ ਕਿ ਜੇ ਆ ਕੇ ਡੱਬਾ ਚੁੱਕ ਕੇ ਤੇ ਵਿਆਹ ਦੱਸਣ, ਇਹ ਵੀ ਰੱਖ ਲੈਂਦੇ, ਇਹ ਕਰਨ ਨੂੰ ਲਿਆਏ ਸੀ।